ਪਿੰਡ ਸੁਖਪੁਰ ਦੇ ਸਕੂਲ ਵਿੱਚ ਪੰਜਵੀਂ ਜਮਾਤ ਦਾ ਵਿਦਿਆਰਥੀ ਸੀ ਮਨਪ੍ਰੀਤ। ਮਨਪ੍ਰੀਤ ਨੂੰ junk food ਬਹੁਤ ਪਸੰਦ ਸੀ। ਹਰ ਰੋਜ਼ ਉਹ ਸਕੂਲ ਦੀ ਕੰਟੀਨ ਵਿੱਚੋਂ ਚਿਪਸ, ਬਰਗਰ ਅਤੇ ਕੋਲਡ ਡਰਿੰਕ ਲਿਆਉਂਦਾ। ਉਸ ਦੀ ਮਾਂ ਸੁਖਵੀਰ ਕੌਰ ਅਕਸਰ ਸਮਝਾਉਂਦੀ, "ਬੇਟਾ, ਘਰ ਦਾ ਤਾਜ਼ਾ ਖਾਣਾ ਖਾਇਆ ਕਰ। ਇਹ ਬਾਹਰ ਦਾ ਖਾਣਾ ਤੇਰੀ ਸਿਹਤ ਲਈ ਚੰਗਾ ਨਹੀਂ।" ਪਰ ਮਨਪ੍ਰੀਤ ਨੂੰ ਇਹ ਗੱਲਾਂ ਬੋਰਿੰਗ ਲੱਗਦੀਆਂ। ਇੱਕ ਦਿਨ ਸਕੂਲ ਵਿੱਚ ਸਿਹਤ ਜਾਗਰੂਕਤਾ ਕੈਂਪ ਲੱਗਾ। ਡਾਕਟਰ ਅਮਰਜੀਤ ਸਿੰਘ ਨੇ ਬੱਚਿਆਂ ਨੂੰ ਸਿਹਤਮੰਦ ਖੁਰਾਕ ਦੀ ਮਹੱਤਤਾ ਸਮਝਾਈ। ਉਹਨਾਂ ਦੱਸਿਆ, ਤਾਜ਼ੇ ਫਲ, ਸਬਜ਼ੀਆਂ, ਦਾਲਾਂ ਅਤੇ ਅਨਾਜ ਸਾਡੇ ਸਰੀਰ ਨੂੰ ਤਾਕਤ ਦਿੰਦੇ ਹਨ, ਜਦਕਿ junk food ਸਰੀਰ ਨੂੰ ਕਮਜ਼ੋਰ ਕਰਦਾ ਹੈ। ਡਾਕਟਰ ਸਾਹਿਬ ਨੇ ਇੱਕ ਕਹਾਣੀ ਸੁਣਾਈ ਕਿ ਕਿਵੇਂ ਇੱਕ ਬੱਚਾ junk food ਖਾਣ ਕਾਰਨ ਬਿਮਾਰ ਹੋ ਗਿਆ ਸੀ, ਪਰ ਸਿਹਤਮੰਦ ਖੁਰਾਕ ਨਾਲ ਉਹ ਮੁੜ ਤੰਦਰੁਸਤ ਹੋਇਆ। ਮਨਪ੍ਰੀਤ ਦੇ ਮਨ ਵਿੱਚ ਇਹ ਗੱਲ ਘਰ ਕਰ ਗਈ। ਉਸਨੇ ਸੋਚਿਆ, ਮੈਂ ਵੀ ਤਾਂ ਅਕਸਰ ਥੱਕਿਆ ਥੱਕਿਆ ਮਹਿਸੂਸ ਕਰਦਾ ਹਾਂ। ਸ਼ਾਇਦ ਇਹ ਮੇਰੀ ਖੁਰਾਕ ਕਾਰਨ ਹੀ ਹੈ। ਉਸ ਦਿਨ ਤੋਂ ਉਸਨੇ ਬਦਲਾਅ ਲਿਆਉਣ ਦਾ ਫੈਸਲਾ ਕੀਤਾ। ਅਗਲੇ ਦਿਨ ਮਨਪ੍ਰੀਤ ਨੇ ਮਾਂ ਨੂੰ ਕਿਹਾ, "ਮੰਮੀ, ਮੇਰੇ ਟਿਫਿਨ ਵਿੱਚ ਪਰੌਂਠੇ, ਦਹੀਂ ਅਤੇ ਸਲਾਦ ਪਾ ਦਿਓ।" ਮਾਂ ਖੁਸ਼ ਹੋ ਗਈ। ਸਕੂਲ ਵਿੱਚ ਉਸਨੇ ਆਪਣੇ ਦੋਸਤਾਂ ਨਾਲ ਟਿਫਿਨ ਸਾਂਝਾ ਕੀਤਾ। ਉਸਦੇ ਦੋਸਤ ਕਮਲ ਅਤੇ ਸਿਮਰਨ ਨੂੰ ਵੀ ਘਰ ਦਾ ਖਾਣਾ ਚੰਗਾ ਲੱਗਾ। ਉਹ ਸਾਰੇ ਮਿਲ ਕੇ ਹਰ ਦਿਨ ਤਾਜ਼ੀਆਂ ਸਬਜ਼ੀਆਂ, ਫਲ ਅਤੇ ਘਰ ਦਾ ਖਾਣਾ ਲਿਆਉਣ ਲੱਗੇ। ਕੁਝ ਹਫ਼ਤਿਆਂ ਬਾਅਦ ਮਨਪ੍ਰੀਤ ਨੇ ਮਹਿਸੂਸ ਕੀਤਾ ਕਿ ਉਹ ਪਹਿਲਾਂ ਨਾਲੋਂ ਜ਼ਿਆਦਾ ਚੁਸਤ ਅਤੇ ਤੰਦਰੁਸਤ ਹੋ ਗਿਆ ਸੀ। ਉਸ ਦੀ ਪੜ੍ਹਾਈ ਵਿੱਚ ਵੀ ਸੁਧਾਰ ਹੋਇਆ। ਸਕੂਲ ਦੀ ਖੇਡ ਪ੍ਰਤੀਯੋਗਿਤਾ ਵਿੱਚ ਉਸਨੇ ਪਹਿਲਾ ਸਥਾਨ ਹਾਸਲ ਕੀਤਾ। ਉਸ ਦੀ ਮਾਂ ਅਤੇ ਅਧਿਆਪਕਾਂ ਨੇ ਉਸ ਦੀ ਤਾਰੀਫ਼ ਕੀਤੀ। ਮਨਪ੍ਰੀਤ ਨੇ ਆਪਣੇ ਦੋਸਤਾਂ ਨੂੰ ਵੀ ਸਿਹਤਮੰਦ ਖੁਰਾਕ ਦੀ ਮਹੱਤਤਾ ਸਮਝਾਈ। ਜਲਦੀ ਹੀ ਪੂਰੀ ਜਮਾਤ ਨੇ junk food ਛੱਡ ਕੇ ਤਾਜ਼ੀ ਅਤੇ ਪੌਸ਼ਟਿਕ ਖੁਰਾਕ ਅਪਣਾ ਲਈ। ਸਕੂਲ ਦੀ ਕੰਟੀਨ ਨੇ ਵੀ ਸਿਹਤਮੰਦ ਵਿਕਲਪ ਜਿਵੇਂ ਸਲਾਦ, ਜੂਸ ਅਤੇ ਭੁੰਨੇ ਸਨੈਕਸ ਸ਼ੁਰੂ ਕਰ ਦਿੱਤੇ। ਸਿੱਖਿਆ: ਸਿਹਤਮੰਦ ਖੁਰਾਕ ਸਾਨੂੰ ਨਾ ਸਿਰਫ ਸਰੀਰਕ ਤੌਰ ਤੇ ਮਜ਼ਬੂਤ ਬਣਾਉਂਦੀ ਹੈ, ਸਗੋਂ ਮਾਨਸਿਕ ਤੌਰ ਤੇ ਵੀ ਤੰਦਰੁਸਤ ਰੱਖਦੀ ਹੈ। ਛੋਟੀਆਂ ਆਦਤਾਂ ਵਿੱਚ ਬਦਲਾਅ ਲਿਆ ਕੇ ਅਸੀਂ ਵੱਡੀਆਂ ਸਫਲਤਾਵਾਂ ਹਾਸਲ ਕਰ ਸਕਦੇ ਹਾਂ।